ਮਿੱਤਰੋ, 8 ਕਿਲੋ ਦੁੱਧ, 3 ਮਹੀਨਿਆਂ ਦੀ ਤੋਕੜ ਗੱਬਣ, ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ। 2.5 ਮਹੀਨਿਆਂ ਦੀ ਤੋਕੜ ਗੱਬਣ 57,000 ਰੁਪਏ ਦੇ ਵਿੱਚ। ਇਹ ਤੋਕੜ ਥੱਲੇ 10 ਕਿਲੋ ਦੁੱਧ ਆ ਮਿੱਤਰੋ।
ਬਾਈ ਜਗਾਲੀ ਕਰਦਾ ਆਪਣਾ ਪਸ਼ੂ ਹਰੇਕ ਨਾਲ ਦੀਆਂ, ਇੰਨਾ ਸ਼ਾਂਤ। 45,000 ਦੀ ਦੇ ਦੇਂਗੇ।
ਲੈ ਦੇਖ ਲਓ ਮਿੱਤਰੋ, ਤਾਜੀ ਸੂਈ 50,000 ਰੁਪਏ ਦੇ ਵਿੱਚ ਆ ਗਿਆ।
ਹੱਕੀ ਮਾੜੀ।
ਲੈ ਵੀ ਆਹ ਦੇਖ ਲਓ, ਆਹ ਖੀਰੀ ਵਹਿੜ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕ੍ਰਿਸ਼ਨ ਕੋਲੇ ਪਹੁੰਚੇ ਹੋਏ ਆ। ਬਾਈ ਕ੍ਰਿਸ਼ਨ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਤੋਕੜਾਂ ਗੱਬਣਾ ਮੱਝਾਂ ਤਿੰਨ ਦਿਖਾ ਦਾਂਗੇ। ਇਹ ਤਾਂ ਆ ਗਿਆ ਮਿੱਤਰੋ ਮੱਝਾਂ, ਚੈੱਕ ਕਰ ਲਓ, ਇਹ ਤੋਕੜਾਂ ਮੱਝਾਂ ਆ ਗਿਆ ਮਿੱਤਰੋ। ਤੇ ਇੱਕ ਦਿਖਾ ਦਾਂਗੇ ਤੁਹਾਨੂੰ ਆਹ ਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਨਾ, ਇਹ ਜਿਹੜੀ ਵਹਿੜ ਆ ਜਮਾ ਬਾਈ ਕਹਿੰਦਾ ਆਪਾਂ ਕੋਈ ਮੱਝ ਹੋਵੇ ਕੋਈ ਗਾਂ ਹੋਵੇ ਜਮਾ ਜਾਇਜ਼ ਰੇਟ ਕਰਨੇ ਆ। ਇਹ ਸੂਈਆਂ ਹੋਈਆਂ ਗਾਵਾਂ ਆ ਗਈਆਂ, ਦੋ ਗਾਵਾਂ ਤਾਂ ਆ ਗਈਆਂ, ਇੱਕ ਆਹ ਆ ਗਈ ਹਨਾ ਕਾਲੇ ਡੱਬੇ ਰੰਗ ਦੇ ਵਿੱਚ, ਇਹ ਵੀ ਸੂਈ ਹੋਈ ਹੈ। ਇੱਕ ਕਰਮ ਵਾਲੀ ਨਾ ਆਹ ਵਹਿੜ ਦੇਖ ਲਓ ਤੁਸੀਂ, ਇਹ ਚੈੱਕ ਕਰ ਲਓ, ਇਹ ਰੰਗ ਦੇਖ ਲਓ ਮਿੱਤਰੋ, ਲਾਲ ਰੰਗ ਦੇ ਵਿੱਚ ਹੈ। ਇਹ ਨਾ ਪਹਿਲਾ ਸੂਆ ਸੂਣਾ ਵਹਿੜ ਨੇ ਤੇ ਦੰਦੋਂ ਖੀਰੀ ਵਹਿੜ ਆ ਗਈ। ਬਾਕੀ ਪਸ਼ੂ ਬਾਈ ਦੇ ਇੱਧਰਲੇ ਪਾਸੇ ਹੋਰ ਜਿਹੜੇ ਆ ਗਏ ਘਰੇ ਹਨਾ, ਇਹ ਵੀ ਨਿਗਾਹ ਮਾਰ ਲਓ। ਫੇਰ ਮੈਂ ਤੁਹਾਨੂੰ ਕਹਿ ਦਿੰਦਾ ਮਿੱਤਰੋ ਵੀ ਇੱਥੇ ਆਇਓ ਤਸੱਲੀ ਕਰਕੇ, ਕੋਈ ਵੀ ਨਗ ਜਿਹੜਾ ਹੈਗਾ ਨਾ, ਜਿਹੜਾ ਤਾਂ ਸੂਆ ਉਹਨੂੰ ਤਾਂ ਕਰ ਲਿਓ ਤੁਸੀਂ ਦੋ ਟਾਈਮ ਦੀ ਚਵਾਈ ਕਰਕੇ ਪਾਸ, ਤੇ ਜਿਹੜੀ ਗੱਭਣ ਹੈ ਡਾਕਟਰ ਆਪਦਾ ਨਾਂ ਲਿਆਇਓ, ਨਾਂ ਲਿਆ ਕੇ ਡਾਕਟਰ ਆਪਦੀ ਚੈੱਕ ਪਾਸ ਕਰਵਾ ਕੇ ਤੁਸੀਂ ਮੱਝਾਂ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੇਟ ਜਿਹੜੇ ਰਹਿਣਗੇ ਨਾ ਜਮਾ ਵਾਜਬ ਰਹਿਣਗੇ। ਜੇ ਰੇਟ ਪਸੰਦ ਆਏ ਬਾਈਆਂ ਦੇ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਆ?
ਠੀਕ ਆ ਬਾਈ, ਵਧੀਆ।
ਪਹਿਲਾਂ ਦਰਸ਼ਕਾਂ ਨੂੰ ਨਾਮ ਦੱਸੇਗਾ?
ਮੇਰਾ ਨਾਮ ਬਾਈ ਕ੍ਰਿਸ਼ਨ ਸਿੰਘ ਹੈ, ਪਿੰਡ ਨਰੰਗ ਹੈ, ਜ਼ਿਲ੍ਹਾ ਸਰਸਾ ਹੈ ਤੇ ਤਹਿਸੀਲ ਆਪਾਂ ਨੂੰ ਕਾਲਿਆਂ ਵਾਲੀ ਪੈਂਦੀ ਹੈ।
ਠੀਕ
ਰਾਮਾ ਮੰਡੀ ਤੋਂ ਆਪਣਾ ਪਿੰਡ ਨਰੰਗ 6 ਕਿਲੋਮੀਟਰ ਹੈ, ਕਾਲਿਆਂ ਵਾਲੀ ਤੋਂ 12 ਕਿਲੋਮੀਟਰ ਹੈ।
ਠੀਕ ਹੈ, ਠੀਕ ਆ। ਅੱਛਾ, ਹਰਿਆਣੇ ਦਾ ਪਿੰਡ ਆ ਗਿਆ ਨਰੰਗ, ਬਾਰਡਰ ਤੇ ਆ ਗਿਆ,
ਡੱਬ ਵਾਲੀ ਤੋਂ ਹਰਿਆਣੇ ਦਾ ਪਿੰਡ ਆ ਗਿਆ ਬਾਰਡਰ ਤੇ, ਰਾਮਸਰਾ ਤੇ ਰਾਮਾ ਮੰਡੀ ਰਹਿ ਗਏ ਕੋਲੇ।
ਕੋਲੇ ਪੰਜਾਬ ਵਾਲੇ ਪਿੰਡ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਵਪਾਰ ਦਾ ਕੰਮ ਆ ਬਾਈ, ਕਿੰਨਾ ਚਿਰ ਹੋ ਗਿਆ ਬਾਈ?
ਹਾਂਜੀ ਹਾਂਜੀ। ਬਾਈ ਆਪਾਂ ਨੂੰ 6-7 ਸਾਲ ਹੋ ਗਏ।
ਅੱਛਾ,
ਆਪਾਂ ਜਮਾਂ ਸਾਫ ਸੁਥਰਾ ਕੰਮ ਕਰਦੇ ਹਾਂ, ਜਿਹੜੀ ਚੀਜ਼ ਹੁੰਦੀ ਅਗਲੇ ਨੂੰ ਦੱਸ ਦਿੰਦੇ ਆ ਭਾਈ ਇਹ 'ਚ ਆਹ ਕਮੀ।
ਠੀਕ ਹੈ, ਠੀਕ ਹੈ ਗੱਲ।
ਹਾਂ,
ਅੱਜ ਫਿਰ ਕਿਹੜੇ ਪਾਸੋਂ ਸ਼ੁਰੂ ਕਰੀਏ ਕੰਮ?
ਆਪਾਂ ਉੱਥੋਂ ਕਰ ਲੈਂਦੇ ਹਾਂ ਤੋਕੜ ਮੈਂ ਤੋਂ।
ਚੱਲ ਫਿਰ ਕਰਾਂ। ਲੈ ਵੀ ਮਿੱਤਰੋ, ਤੁਹਾਨੂੰ ਨਾ ਤੋਕੜ ਮੱਝ ਦਿਖਾਉਣ ਲੱਗਿਆ ਕ੍ਰਿਸ਼ਨ, ਪਿੱਛੇ ਡਰਾਉਣਾ ਜਿਹਾ ਲਾਈ ਬੈਠਾ ਤੂੰ ਕ੍ਰਿਸ਼ਨਾ। ਇਹ ਮੈਨੂੰ ਐਂ ਦੱਸ ਕ੍ਰਿਸ਼ਨ, ਜਿਹੜੀ ਤੇਰੀ ਆਹ ਮੱਝ ਆ ਗਈ ਇਹ ਤੋਕੜਾ ਕਿੰਨੇ ਮਹੀਨੇ ਦੀ ਸੂਈ ਹੈ?
ਹਾਂਜੀ ਹਾਂ ਬਾਈ। ਹਾਂਜੀ ਬਾਈ ਕਿੰਨੇ ਦੀ ਕਹਿ ਲਾ ਹੁਣ, ਇਹ ਬੱਚਾ ਐਡਾ ਇਹਦਾ ਆਪਾਂ ਨੂੰ ਤਾਂ 3 ਮਹੀਨੇ ਤਾਂ ਹੈਗੀ ਹੈਗੀ ਕਲੀਅਰ ਹੈ।
ਠੀਕ ਹੈ।
ਐਵੇਂ 2 ਦੀ ਕਹੀ ਹੈਗੀ, 1.5 ਦੀ ਕਹੀ ਹੈਗੀ, ਕੋਈ ਫਾਇਦਾ।
ਇਹ ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ ਹੁਣ 10 ਕਿਲੋ ਬਾਈ ਚਵਾ ਕੇ ਦੇ ਦਿਆਂਗੇ।
10 ਕਿਲੋ ਦੁੱਧ ਇਹਦੇ ਥੱਲੇ ਚਵਾ ਦੇਗਾ।
ਹਾਂ, ਸੂਆ ਬਾਈ ਚੌਥਾ ਪੰਜਵਾਂ ਹੋਊਗੀ।
ਸੂਆ ਕਿੰਨਵਾਂ ਮਤਲਬ ਇਹ? ਠੀਕ ਆ, ਹੁਣ 10 ਕਿਲੋ ਦੁੱਧ ਹੈਗਾ।
ਹਾਂ ਹਾਂ 10 ਕਿਲੋ।
ਤੋਕੜ ਆ ਗਈ, ਗੱਭਣ ਤਾਂ ਨਹੀਂ?
ਹਾਂ ਨਾ ਗੱਭਣ ਹੈ ਨਹੀਂ,
ਖੋਲ ਫਿਰ ਕੇ ਰਾ। ਲੈ ਵੀ ਮਿੱਤਰੋ, ਜਿਹੜੀ ਗੱਲ ਹੈਗੀ ਬਾਈ ਨੇ ਦੱਸਤੀ, ਇਹਦੇ ਥੱਲੇ 10 ਕਿਲੋ ਦੁੱਧ ਹੁਣ ਤੋੜ ਕੇ ਲੈ ਜਾਓ। ਬਾਕੀ ਇਹ ਤੁਸੀਂ ਚੈੱਕ ਕਰ ਲਓ, ਬਾਹਲੇ ਵੱਡੇ ਕੱਦ ਕਾਠ ਵਾਲੀ ਨਹੀਂ। ਬਾਕੀ ਝੋਲੀ ਜਿਹੜੀ ਹੈਗੀ ਹੈ ਨਾ, ਇਹ ਆ ਦੇਖੋ, ਥਣ ਦੇਖ ਲਓ ਜਿਹੜਾ ਲੇਵੇ ਨੂੰ ਲੱਗਿਆ ਹੋਇਆ। ਇਹ ਤੋਕੜ ਥੱਲੇ 10 ਕਿਲੋ ਦੁੱਧ ਆ ਮਿੱਤਰੋ ਬਾਈ ਦੇ।
ਠੰਡੀ ਸੀਲ ਆ ਬਾਈ ਜਮਾ ਯਾਰ।
ਇਹ ਇੱਕ ਮਿੰਟ, ਇਹ ਆ ਦੇਖ ਲਓ, ਠੀਕ ਹੈ, ਇਹ ਲੇਵਾ ਚੈੱਕ ਕਰ ਲਓ, 10 ਕਿਲੋ ਦੁੱਧ ਤੋਕੜ ਥੱਲੇ ਤੇ ਕ੍ਰਿਸ਼ਨ।
ਹਾਂ ਬਾਈ।
ਇਹਦਾ ਫਿਰ ਮੈਨੂੰ ਐਂ ਦੱਸ, ਭਾਅ ਕਿੰਨਾ ਕਰਤਾ?
ਭਾਅ ਬਾਈ ਇਹ 80,000 ਦੀ ਦੇ ਦਾਂਗੇ, ਹਾਂ ਨਾ ਹੀ ਹੈ ਬਸ।
ਹਾਂ ਨਾ 80,000। ਠੀਕ ਆ, ਬੰਨ ਫਿਰ ਕੇਰਾਂ। ਲੈ ਵੀ ਆ ਜਾ ਕਰ। ਕ੍ਰਿਸ਼ਨ, ਜਿਹੜੀ ਤੇਰੀ ਦੂਜੀ ਮੱਝ ਆ ਗਈ ਆਹ, ਇਸ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂ ਬਾਈ। ਸੂਆ ਬਾਈ ਇਹਦਾ ਹੋਊਗਾ ਤੀਜਾ ਚੌਥਾ।
ਤੇ ਕਿੰਨੇ ਮਹੀਨਿਆਂ ਦੀ ਗੱਭਣ ਹੈ?
ਇਹ 3 ਮਹੀਨੇ ਚੈੱਕ ਪਾਸ ਆ ਬਾਈ, 8 ਕਿਲੋ ਦੁੱਧ ਹੈ।
ਹਾਂ, 8 ਕਿਲੋ ਦੁੱਧ ਦੋਨੇ ਡੰਗੀ ਮਿਲਦੀ ਹੈ ਬੱਚੇ ਤੇ?
ਹਾਂ, ਦੋਨੇ ਡੰਗੀ ਮਿਲਦੀ ਹੈ ਬੱਚੇ ਦੇ।
ਬੱਚਾ ਆ ਗਿਆ।
ਬੱਚਾ ਇਹਦਾ ਆ ਗਿਆ, ਕੱਟਾ ਬਾਈ।
ਠੀਕ ਆ, ਕੱਟਾ ਕਿ ਕੱਟੀ? ਅੱਛਾ, 8 ਕਿਲੋ ਦੁੱਧ ਤੋਲ ਲੈ ਬੰਦਾ, ਗਰੰਟੀ?
ਹਾਂ ਤੋਲ ਲੈ ਬਾਈ ਜਮਾ, ਹਾਂ ਗਰੰਟੀ ਹੈ।
ਖੋਲ ਫਿਰ। ਲੈ ਵੀ ਇਹਦੇ ਸਿੰਗ ਜਿਹੜੇ ਹੈਗੇ ਦੋਨੇ ਜਮਾ ਤੰਦਰੁਸਤ ਸੀ, ਇੱਕ ਪੁੱਲਰਾ ਲਹਾ ਗਈ ਹਨਾ।
ਹਾਂ ਇੱਥੇ ਹੀ ਪਿਆ ਬਾਈ, ਆਪਣੇ ਕੋਲੇ ਆ ਕੇ ਲਹਾਇਆ ਮੈਂ, ਇਹਨੇ ਪੋਲਰ ਲਹਾ ਕੇ ਵੀ ਡੰਗ ਨਹੀਂ ਭੰਨਿਆ।
ਠੀਕ ਹੈ।
ਹਾਂ
ਇਹ ਫਿਰ ਕਿੰਨਾ ਦੁੱਧ ਆ? 8 ਕਿਲੋ।
8 ਕਿਲੋ ਬਾਈ।
ਤੇ ਰੇਟ ਕਿੰਨਾ ਫਿਰ?
ਰੇਟ ਬਾਈ ਯਾਰ ਇਹ ਵੀ 80 ਦੀ ਦੇ ਦਿਆਂਗੇ, ਹੋਰ ਵੀ ਮਾਨਤਾਨ ਕਰ ਦਿਆਂਗੇ 1000।
ਠੀਕ ਹੈ। ਲੈ ਵੀ ਆਹ ਦੇਖ ਲਓ, 8 ਕਿਲੋ ਦੁੱਧ, ਤੋਕੜ ਗੱਬਣ, ਲੇਵਾ ਦੇਖ ਲਓ ਹੁਣ ਤੁਸੀਂ ਇੱਧਰਲੇ ਪਾਸਿਓਂ ਜਮਾ ਫਸਵੇਂ ਜੇ ਲੇਵੇ ਵਾਲੀ ਆ। ਇਹ ਕੋਈ ਭਰਾ, ਮੈਂ ਤੁਹਾਨੂੰ ਦੱਸਾਂ ਗੱਲ,
ਇੱਕ ਹੋਰ ਦੇਖ ਬਾਈ, ਜਗਾਲੀ ਕਰਦਾ ਆਪਣਾ ਪਸ਼ੂ ਹਰੇਕ ਨਾਲ ਦੀ, ਇੰਨਾ ਸ਼ਾਂਤ ਪਸ਼ੂ ਹੈ।
ਠੀਕ ਆ ਗੱਲ ਤੇਰੀ, ਗੱਲ ਇਹ ਤਾਂ ਪੱਕੀ ਆ। ਲੈ ਵੀ ਆਹ ਤੋਕੜ ਗੱਬਣਾਂ ਦੀ ਨਾ ਡਿਮਾਂਡ ਰਹਿੰਦੀ ਹੁੰਦੀ ਹੈ, ਬਹੁਤ ਡਿਮਾਂਡ ਰਹਿੰਦੀ ਹੁੰਦੀ ਹੈ। ਵੀ ਆਹ 3 ਮਹੀਨਿਆਂ ਦੀ ਤੋਕੜ ਗੱਬਣ, ਥੱਲੇ 8 ਕਿਲੋ ਦੁੱਧ ਆ ਮਿੱਤਰੋ, 8 ਕਿਲੋ ਦੁੱਧ, 3 ਮਹੀਨਿਆਂ ਦੀ ਤੋਕੜ ਗੱਬਣ, ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ। ਲੇਵਾ ਚੰਗਾ, ਥਣ ਚੰਗਾ। ਛੋੜ ਛੱਪਾ ਕਰਦੀ।
ਕਰ ਦਿਆਂਗੇ ਬਾਈ, ਕਰ ਦਿਆਂਗੇ ਨਾ ਜੀ,
ਹਾਂ, ਪਹਿਲੀ ਵੀਡੀਓ ਆ ਤੇਰੇ ਕੋਲ, ਦੇਖ ਲਾ।
ਨਹੀਂ ਨਹੀਂ ਕਰ ਦਿਆਂਗੇ ਬਾਈ।
ਅੱਛਾ, ਅੱਗੇ ਚੱਲ, ਤੇਰੀ ਆਹ ਮੱਝ ਕਿਵੇਂ ਕੁਛ ਆ?
ਇਹ ਬਾਈ ਇਹਦਾ ਬੱਚਾ ਤਾਂ ਹੈ ਨਹੀਂਗਾ।
ਅੱਛਾ, ਬੱਚਾ ਹੈ ਨਹੀਂ,
ਹਾਂ 2.5 ਮਹੀਨਿਆਂ ਦੀ ਗੱਭਣ ਹੈ।
2.5 ਮਹੀਨਿਆਂ ਦੀ, ਤੇ ਦੁੱਧ
ਹਾਂ ਦੁੱਧ ਬਾਈ ਇੱਕ ਟਾਈਮ ਮਿਲਦੀ ਹੈ, 4 ਕਿਲੋ ਦੁੱਧ ਹੈ।
4 ਕਿਲੋ ਟੀਕੇ ਤੇ।
ਹਾਂ ਟੀਕੇ ਤੇ। ਹਾਂ
ਖੋਲ ਫਿਰ ਕੇਰਾਂ। ਹੁਣ 2.5 ਮਹੀਨਿਆਂ ਦੀ ਗੱਭਣ।
ਹਾਂ ਬਾਈ।
ਨਹੀਂ ਠੀਕ ਆ ਫਿਰ ਯਾਰ, ਜਿਹੜੀ ਗੱਲ ਹੈਗੀ ਉਹ ਤਾਂ ਸਿੱਧੀ ਦੱਸਣੀ ਜ਼ਰੂਰੀ ਹੈ।
ਹਾਂ ਹਾਂ ਹਾਂ
ਇਹਦਾ ਫਿਰ ਰੇਟ ਦੱਸੀ ਵਾਜਬ ਜਾ।
ਰੇਟ ਇਹਦਾ ਵਾਜਬ ਹੀ ਕਰਾਂਗੇ ਜਮਾ।
ਅੱਛਾ ਲਿਆ ਫਿਰ, ਵਾਜਬ ਕਰੇਗਾ ਤਾਂ ਬਾਹਰ ਲਿਆ ਕਰਾਂ।
ਹਾਂ
ਲੈ ਵੀ ਇਹ ਦੇਖ ਲਓ, ਚੈੱਕ ਕਰ ਲਓ ਮਿੱਤਰੋ, ਹਜੇ ਤਾਂ ਨਵਾਈਆਂ ਧਵਾਈਆਂ ਹੀ ਨਹੀਂ ਹੈਗੀਆਂ ਇਹਨੇ।
ਹਾਂ ਬਾਈ, ਨਵਾਈਆਂ ਨੂੰ ਠੰਡ ਸੀ ਨਾ ਅੱਜ।
ਲੈ ਵੀ ਆਹ 2.5 ਮਹੀਨਿਆਂ ਦੀ ਤੋਕੜ ਗੱਭਣ ਆ ਗਈ।
ਹਾਂ ਬਾਈ ਦੂਜਾ ਸੂਆ ਹੈ
ਠੀਕ ਆ, ਇਹ ਆ ਦੇਖ ਲਓ, ਕਿੰਨਾ ਰੇਟ ਇਹਦਾ?
ਬਾਈ, 57,000 ਦੀ ਹਾਂ ਨਾ ਹੀ ਹੈ ਬਸ।
ਬਸ ਹਾਂ ਨਾ, ਟਾਟਾ ਬਾਟਾ।
ਹਾਂ ਕਾਟਾ ਬਾਟਾ।
ਅੱਜ ਮੈਨੂੰ ਮਿੱਤਰੋ ਨਾ ਟਾਟਾ ਬਾਟਾ ਤਾਂ ਕਰਨ ਹੀ ਨਹੀਂ ਦਿੱਤਾ। ਆਹ 2.5 ਮਹੀਨਿਆਂ ਦੀ ਗੱਭਣ, 2.5 ਮਹੀਨਿਆਂ ਦੀ ਤੋਕੜ ਗੱਭਣ 57,000 ਰੁਪਏ ਦੇ ਵਿੱਚ ਮਿੱਤਰੋ। ਚੱਕ ਲਓ ਜਿਹਨੇ ਚੱਕਣੀ ਆ ਹਨਾ।
ਹਾਂ ਬਾਈ ਜਿਹੜਾ ਆਉਂਦਾ ਉਸ ਨੂੰ ਦੇ ਦਿਆਂਗੇ ਆਪਾਂ।
ਸਹੀ ਗੱਲ ਆ, ਇੱਥੇ ਆ ਜਾਓ ਮਿੱਤਰੋ ਬਾਈ ਕੋਲੇ ਘਰੇ। ਕ੍ਰਿਸ਼ਨ, ਜਿਹੜੀ ਤੇਰੀ ਆਹ ਲਾਲ ਡੱਬੀ ਆ ਗਈ, ਅਗਲਾ ਆਖੂ ਇਹ ਲਿੱਸੀ ਜੀ, ਇਹਨੂੰ ਬਾਹਰ ਕੱਢ।
ਹਾਂ ਬਾਈ। ਹਾਂ ਕੱਢ ਲੈਨੇ
ਅੱਛਾ, ਤੇਰੀ ਆਹ ਗਾਂ ਜਿਹੜੀ ਹੈਗੀ ਕਿੰਨੇ ਚਿਰ ਦੀ ਸੂਈ ਹੈ?
ਬਾਈ, ਕੱਲ ਸੂਈ ਹੈ।
ਕੱਲ ਦੀ ਸੂਈ ਹੈ।
ਹਾਂ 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 ਤਿਆਰ ਆ ਬਾਈ, ਜਾਂ ਡੱਬੇ ਮਰਵਾ ਦਿਆਂਗੇ।
10 ਕਿਲੋ ਬੋਲਾ ਹੈਗਾ ਹੁਣ। ਅੱਛਾ, ਇਹ ਆਹ ਦੇਖ ਲਓ।
ਉਹ ਦੱਸਦੇ ਸੀ ਮਾਲਕ, ਕਹਿੰਦੇ ਵੀ ਤੋਕੜ ਦਾ ਚੋਇਆ ਅਸੀਂ 14 ਕਿਲੋ ਦੁੱਧ, ਵੀ 16-17 ਕਿਲੋ ਦੇ ਦੂਗੀ, ਪਰ ਆਪਾਂ 15 ਕੇ ਕੀ ਦੇਵਾਂਗੇ।
ਹਾਂ, ਤੇ ਕਿੰਨੇ ਰੁਪਈਆਂ ਦੀ?
ਆਪਾਂ ਬਾਈ 45,000 ਦੀ ਦੇ ਦਿਆਂਗੇ।
ਲੈ ਵੀ ਮਿੱਤਰੋ ਆਹ ਦੇਖ ਲਓ, ਤਾਜੀ ਸੂਈ ਆ, 45,000 ਰੁਪਏ ਦੇ ਵਿੱਚ ਦੇਣੀ ਆ।
ਲੈ ਵੀ ਸਾਰੀ ਗਰਮੀ ਮੌਜਾਂ ਨਾਲ ਦੁੱਧ ਪੀਉਂਗੇ। ਠੰਡੀ ਸੀਲ ਕਿਵੇਂ ਆ?
ਬਾਹਲੀ ਬਾਈ, ਬਾਹਲੀ, ਜਿੰਨੀ ਕਹਿ ਦੇ।
ਅੱਛਾ। ਉਹ ਪਰਾਂ ਵਾਲੀ ਵੀ ਕੱਢ। ਕਿਹੜਾ ਬੱਚਾ ਇਹਦਾ?
ਉਹ ਪਹਿਲਾ ਲਾਲ ਜਾ।
ਉਹ ਲਾਲ ਹੈ।
ਹਾਂ।
ਇਹ ਤੇ ਜਿਹੜੀ ਹੁਣ ਖੋਲੇਗਾ ਉਹਦਾ ਆਹ?
ਉਹਦਾ ਆਹ ਹੈ।
ਠੀਕ ਆ, ਬੱਚਾ ਇਹ ਵੀ?
ਇਹ ਵੀ ਬੱਚਾ ਬਾਈ।
ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਹੈ।
ਹਾਂ।
ਤੇ ਕਿੱਦੇ ਸੂਈ ਇਹ?
ਇਹ ਪਰਸੋਂ ਸੂਈ ਹੈ ਬਾਈ।
ਕਿੰਨਾ ਦੁੱਧ ਆ ਹੁਣ ਇਹ ਥੱਲੇ?
ਇਹ ਥੱਲੇ ਬਾਈ ਹੁਣ ਹੈਗਾ 12 ਕਿਲੋ ਦੁੱਧ ਹਾਜ਼ਰ ਹੈ।
ਲੈ ਵੀ ਆਹ ਦੇਖ ਲਓ ਓਏ, ਆਹ ਵੀ ਚੰਗੀ ਹੈਗੀ ਗਾ।
ਹਾਂ, 15-16 ਕਿਲੋ ਦੁੱਧ ਦੇ ਦੂਗੀ ਆਰਾਮ ਦੇ ਨਾਲ ਖੁੱਲਾ।
15-16 ਕਿਲੋ ਦੁੱਧ ਦੇ ਦੂਗੀ। ਕੀ ਰੇਟ 'ਚ ਦੇਂਗਾ?
ਇਹ ਬਾਈ ਆਪਾਂ 50,000 ਦੀ ਦੇ ਦਾਂਗੇ।
ਜਮੇ ਟਾਟਾ ਬਟਾ।
ਜਮਾਂ ਟਾਟਾ ਬਟਾ।
ਆਹਾ ਹਾ। ਲੈ ਵੀ ਆਹ ਦੇਖ ਲਓ ਮਿੱਤਰੋ, ਤਾਜੀ ਸੂਈ 50,000 ਰੁਪਏ ਦੇ ਵਿੱਚ ਹੈ। ਭਾ ਜਮਾ ਜਮੀ ਜਾਇਜ਼ ਕਰਤੇ। ਹੁਣ ਤੁਸੀਂ ਦੱਸਿਓ ਬਾਕੀ। ਆ ਵੀ ਕ੍ਰਿਸ਼ਨ, ਫਿਰ ਜਿਹੜੀ ਤੇਰੀ ਆਹ ਬਹਿੜ ਆ ਗਈ, ਕੱਦ ਕਾਠ ਵੀ ਬਹੁਤ ਆ।
ਹਾਂ ਬਾਈ। ਹਾਂ ਬਾਈ।
ਇਸ ਬਹਿੜ ਦਾ ਸੂਆ?
ਸੂਆ ਪਹਿਲਾ ਬਾਈ।
ਪਹਿਲਾ ਸੂਆ। ਤੇ ਫਿਰ ਮੈਨੂੰ ਐਂ ਦੱਸ, ਕਿੰਨੇ ਦਿਨ ਪਏ ਇਹਦੇ ਸੂਣ ਦੇ?
ਹਾਂ। ਇਹਦੇ ਬਾਈ 20 ਦਿਨ ਆਖਿਆ ਮਾਲਕਾਂ ਨੇ, 20 ਦਿਨ ਲੈ ਜੂਗੀ।
ਅੱਛਾ, 20 ਦਿਨ।
ਹਾਂ।
ਕਿੰਨਾ ਦੁੱਧ ਪਾ ਦੂ ਤੇਰੀ ਇਹ ਬਹਿੜ?
ਦੇਖੋ ਯਾਰ, ਪਹਿਲਾ ਸੂਆ, 15-16 ਕਿਲੋ ਦੁੱਧ ਤਾਂ ਦੇਣਾ ਹੀ ਚਾਹੀਦਾ ਬੈੜ ਆਰਾਮ ਦਾ ਖੁੱਲਾ।
ਆਰਾਮ ਨਾਲ, ਹਨਾ?
ਹਾਂ।
ਖੋਲੀ ਫਿਰ ਕਿੰਨੇ ਚ ਦੇਂਗਾ ਇਹ?
ਇਹ ਆਪਾਂ ਬਾਈ 75,000 ਦੀ। ਹਾਂ ਨਹੀਂ।
75,000 ਦੀ।
ਹਾਂ
ਖੋਲ ਫਿਰ ਕਰਾਂ। ਲੈ ਵੀ ਅੱਜ ਦੇ ਹਜੇ 20 ਦਿਨ ਪਏ ਆ, ਲੇਵਾ ਲੂਵਾ ਵੀ ਪੂਰਾ ਸਾਫ਼ ਬਣਾਊਗੀ।
ਹਾਂ, ਇਹ ਨਾ ਬਾਈ ਉਹਨਾਂ ਡਰਦੀ ਹੈ ਥੋੜਾ ਜਿਹਾ।
ਹੈ ਡਰਦੀ ਐ?
ਹਾਂ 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 ਹਾਂ।
ਨਹੀਂ, ਹਜੇ ਫਿਰ ਤਾਂ ਹੁਣੀ ਆਈ ਹੈ ਨਾ। ਲੈ ਵੀ ਆਹ ਦੇਖ ਲਓ ਕੱਦ।
ਇਹ ਬਾਹਰ ਘਰੋਂ ਖੇਤਾਂ 'ਚ ਘਰ ਬਾਹਰ ਘੱਟ ਕੱਢੀ ਹੈ ਬੈੜ।
ਹਾਂ, ਲੈ ਲੈ ਜਾ, ਲੈ ਜਾ, ਲੈ ਜਾ। ਲੈ ਵੀ ਆਹਾ ਦੇਖ ਲਓ ਓਏ, ਖੀਰੀ ਵਹਿੜ 75,000 ਰੁਪਏ ਚ।
ਦੰਦੋਂ ਖੀਰੀ ਆ ਬਾਈ।
ਖੀਰੀ ਆ।
ਹਾਂ ਹਾਂ
ਲੈ ਯਾਰ, ਲੇਵਾ ਲੂਵਾ ਪੂਰਾ ਸੋਹਣਾ ਬਣਾਊ ਭਾਈ, ਬਣਦੇ ਕੋਈ ਗੱਲ ਨਹੀਂ।
ਹਾਂ ਹਾਂ ਹਾਂ।
ਇਹ ਆਹ ਦੇਖ ਲਓ ਮਿੱਤਰੋ, ਵਹਿੜ ਦਾ ਕੱਦ ਕਾਠ ਪੂਰਾ ਆ ਗਿਆ।
ਹੱਕੀ ਮਾੜੀ।
ਲੈ ਵੀ ਆਹ ਦੇਖ ਲਓ, ਆਹ ਖੀਰੀ ਵਹਿੜ 75,000 ਰੁਪਏ ਦੇ ਵਿੱਚ, ਦਿਨ ਲੈ ਜੂ ਹਜੇ, ਹਨਾ?
ਹਾਂ, ਦਿਨ ਤਾਂ ਲੈ ਜੂ ਬਾਈ 20।
ਇਹ ਅੱਛਾ, ਛੀ ਨਾਗ ਆ ਗਏ ਤੇਰੇ ਕੋਲੇ।
ਹਾਂ ਹਾਂ ਬਾਈ।
ਅੱਛਾ, ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ ਬਾਈ ਮੇਰੇ ਕੋਲ ਚੱਲਦਾ 90505 67226।
90505।
67226।
ਠੀਕ ਆ। ਤੇ ਲੋ ਵੀ ਮਿੱਤਰੋ, ਛੀ ਨਾਗ ਸੀ ਬਾਈ ਕੋਲੇ, ਛੀ ਦੇ ਛੀ ਆਪਾਂ ਤੁਹਾਨੂੰ ਦਿਖਾਤੇ। ਜਿਹੜੇ ਭਰਾ ਦੇ ਕੋਈ ਵੀ ਨਗ ਫਿੱਟ ਹੋਇਆ, ਇੱਥੇ ਆ ਜਾਓ, ਤਸੱਲੀ ਕਰਕੇ ਲੈ ਜਿਓ। ਤਸੱਲੀ ਕਰੇ ਬਿਨਾਂ ਤੁਹਾਨੂੰ ਪਤਾ ਹੀ ਆ ਕੁਛ ਨਹੀਂ ਬਣਦਾ। ਤੇ ਕਿਵੇਂ ਲੱਗੇ ਰੇਟ ਦੱਸਿਓ ਫਿਰ। ਧੰਨਵਾਦ ਸਾਰੇ ਭਰਾਵਾਂ ਦਾ।